ਜਿਹੜੀ ਅਸੀਂ ਮੰਗ ਲੈ ਕੇ ਐਮਐਲਏ ਸਾਹਿਬ ਕੋਲ ਆਏ ਸੀ, ਜੇ ਇੱਥੇ ਗੌਰ ਨਾ ਕੀਤੀ ਗਈ ਤੇ ਜੋ ਸਰਕਾਰ ਦਾ ਫੈਸਲਾ ਇਸ ਤਰ੍ਹਾਂ ਰਹਿ ਗਿਆ ਤੇ ਸਾਡੀ ਜਿਹੜੀ ਪਿੰਡ ਦੀ ਜੱਦੀ ਵੋਟ ਹੈਗੀ ਆ, ਉਹ ਤਾਂ 1000 ਵੋਟ ਨਹੀਂ ਹੈਗੀ, ਉਹ ਸਾਡਾ ਤਾਂ ਫਿਰ ਪਿੰਡ 'ਚ ਪੰਚ ਨਹੀਂ ਬਣਦਾ, ਸਾਡੀ ਤਾਂ ਹੋਂਦ ਖਤਮ ਹੋ ਜਾਏਗੀ। ਸੋ ਇਸ ਕਰਕੇ ਇੱਥੇ ਤੇ ਜ਼ਰੂਰ ਵਿਚਾਰ ਕੀਤਾ ਜਾਵੇ ਤੇ ਉਹਨਾਂ ਨੂੰ ਵੱਖਰਾ ਬਣਾ ਦਿੱਤਾ, ਉਹਨਾਂ ਦੀ ਪੰਚਾਇਤ ਵੱਖਰੀ ਬਣਾ ਦਿੱਤੀ ਜਾਵੇ। ਜੇ ਇਸ ਤਰ੍ਹਾਂ ਤੇ ਸਾਡਾ ਪਿੰਡ ਦਾ ਕੋਈ ਪੰਚ ਵੀ ਨਹੀਂ ਬਣ ਸਕਦਾ, ਇੱਕ ਪੰਚ ਨਹੀਂ ਬਣਦਾ।
ਉਹਨਾਂ ਦੀ 6500 ਵੋਟ ਆ।
ਉਹਨਾਂ ਦੀ 6500 ਵੋਟ ਆ, ਸਾਡੀ 800-900 ਹਜ਼ਾਰ ਵੋਟ ਆ। ਸੋ ਇਸ ਕਰਕੇ ਇਹਦੇ ਤੇ ਵਿਚਾਰ ਕਰਕੇ ਮਤਲਬ ਇਹਨੂੰ ਲਾਗੂ ਕੀਤਾ ਜਾਵੇ, ਇਹਨੂੰ ਅਲੱਗ ਇਹਨੂੰ ਸਟਾਪ ਕਰਕੇ, ਸਟੇ ਕਰਕੇ ਤੇ ਸਾਡੀ ਅਲੱਗ ਇਲੈਕਸ਼ਨ ਕਰਾਈ ਜਾਵੇ, ਹੁਣ ਇਹ ਅਲੱਗ ਇਲੈਕਸ਼ਨ ਕਰਾਈ ਜਾਵੇ। ਅਸੀਂ ਸਮੂਹ ਜਗਤਪੁਰਾ ਨਿਵਾਸੀ ਅਤੇ ਮੈਂ ਰਣਜੀਤ ਸਿੰਘ ਗਿੱਲ, ਸਾਬਕਾ ਸਰਪੰਚ ਪਿੰਡ ਜਗਤਪੁਰਾ, ਸਰਦਾਰ ਸੁਖਵਿੰਦਰ ਸਿੰਘ, ਸਾਬਕਾ ਸਰਪੰਚ ਪਿੰਡ ਜਗਤਪੁਰਾ ਅਤੇ ਸਾਬਕਾ ਮੈਂਬਰ ਪੰਚਾਇਤ, ਲੰਬੜਦਾਰ, ਸਮੂਹ ਸਾਰਾ ਪਿੰਡ ਦੇ ਪਤਵੰਤੇ ਸੱਜਣ ਅੱਜ ਆਪਣਾ ਇੱਕ ਦੁੱਖ ਲੈ ਕੇ ਮੌਜੂਦਾ ਐਮਐਲਏ ਸਰਦਾਰ ਕੁਲਵੰਤ ਸਿੰਘ ਕਲੇਰ, ਕੁਲਵੰਤ ਸਿੰਘ ਕੋਲ ਆਏ ਆ, ਜਿਹੜੇ ਕਿ ਆਪ ਪਾਰਟੀ ਦੇ ਵਿਧਾਇਕ ਨੇ। ਸਾਡਾ ਦੁੱਖ ਇਹ ਆ ਵੀ 2005 ਵਿੱਚ 10 ਫੇਸ ਮੋਹਾਲੀ ਤੋਂ ਇੱਕ ਸਰਕਾਰ ਨੇ ਜਿਹੜੀ ਸੀਗੀ ਤਿੰਨ ਕਲੋਨੀਆਂ ਉਠਾ ਕੇ ਤੇ ਜਿਹੜੀ ਸਰਕਾਰ ਨੇ ਜ਼ਮੀਨ ਅਕਵਾਇਰ ਕੀਤੀ ਸੀ ਪਿੰਡ ਜਗਤਪੁਰਾ ਦੀ 22 ਏਕੜ ਲਗਭਗ, ਉਹਦੇ ਵਿੱਚ ਇਹਨਾਂ ਨੇ ਇਹਨਾਂ ਨੂੰ ਪ੍ਰਵਾਸੀਆਂ ਨੂੰ ਬਹਾਤਾ ਸੀਗਾ। 2008 ਵਿੱਚ ਵੀ ਜਦੋਂ ਇਹ ਉੱਥੇ ਉਹਨਾਂ ਨੂੰ ਬਹਾਇਆ ਸੀ, ਉਦੋਂ ਵੀ ਇਹਦਾ ਵਿਰੋਧ ਕੀਤਾ ਸੀ। ਉਦੋਂ ਸਾਨੂੰ ਇਹਨਾਂ ਗਮਾਡਾ ਨੇ ਲਿਖ ਕੇ ਦਿੱਤਾ ਸੀ ਵੀ ਅਸੀਂ ਇਹਨਾਂ ਦੀ ਚਾਰ ਬਾਊਂਡਰੀ ਕਰਾਂਗੇ, ਤੁਹਾਡੇ ਪਿੰਡ ਨਾਲ ਕੋਈ ਇੰਟਰਫੀਰੈਂਸ ਨਹੀਂ ਹੋਏਗਾ, ਇਹਨਾਂ ਨੂੰ ਵੱਖਰਾ ਪੁਲ ਬਣਾ ਕੇ ਦੇਵਾਂਗੇ। ਉਹ ਉਸ ਦੌਰਾਨ ਵੀ ਇੱਕ ਵਾਰੀ ਇਹ ਪੰਚਾਇਤ ਜਗਤਪੁਰ ਜਿਹੜਾ ਜੋੜਿਆ ਗਿਆ ਸੀ ਕੁਝ, ਉਦੋਂ ਵੀ ਅਸੀਂ ਜਾ ਕੇ ਆਪਣੇ ਚੋਣ ਕਮਿਸ਼ਨਰ ਕੋਲੋਂ ਜਾ ਕੇ ਤੇ ਇਹ ਉਹਨਾਂ ਨੂੰ ਆਪਣਾ ਦੁੱਖ ਦੱਸਿਆ ਤੇ ਉਹਨਾਂ ਡੀਸੀ ਨੂੰ ਕਹਿ ਕੇ ਇਹਦਾ ਸਟੇ ਕਰਕੇ ਦੁਬਾਰਾ ਸਾਡੀਆਂ ਅਲੱਗ ਕਰਤਾ ਸੀ। ਦੇਖੋ, ਜਗਤਪੁਰਾ ਦਾ ਜਿਹੜਾ ਪਿੰਡ ਹੈਗਾ, ਪੁਰਾਣਾ ਜੱਦੀ ਪਿੰਡ ਹੈ। ਅਸੀਂ ਨਹੀਂ ਚਾਹੁੰਦੇ ਕਿ ਕੋਈ ਬੰਦਾ, ਡੈਮੋਕ੍ਰੇਸੀ ਆ, ਕਿਸੇ ਦਾ ਵੋਟ ਦਾ ਕਿਸੇ ਨੂੰ ਹੱਕ ਨਾ ਮਿਲੇ। ਅਸੀਂ ਚਾਹੁੰਦੇ ਆ ਕਿ ਉਹਨਾਂ ਨੂੰ ਵੋਟ ਦਾ ਹੱਕ ਮਿਲੇ, ਪਰ ਉਹਨਾਂ ਦਾ ਜਿਹੜਾ ਦੁੱਖ ਹੈਗਾ ਉਹ ਸਾਡੇ ਤੇ ਨਾ ਪਾਇਆ ਜਾਵੇ। ਦੇਖੋ, ਉਹ ਬੈਠੇ ਹੋਏ ਨੇ, ਅਸੀਂ ਕਹਿੰਦੇ ਵੀ ਉਹਨਾਂ ਦੀ ਵੱਖਰੀ ਪੰਚਾਇਤ ਬਣਾ ਦਿਓ। ਗਮਾਡਾ ਦੀ ਜ਼ਮੀਨ 'ਚ ਬੈਠੇ ਉਹਨਾਂ ਦੀ ਵੱਖਰੀ ਪੰਚਾਇਤ ਬਣਾ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ। ਸਾਡੇ ਉਹ ਭਰਾ ਨੇ, ਉਹਨਾਂ ਦੇ ਵੀ ਜਿਹੜੇ ਸਰਕਾਰ ਦੀਆਂ ਸਕੀਮਾਂ ਹੈਗੀਆਂ ਉਹ ਉਹਨਾਂ ਨੂੰ ਵਰਤ ਸਕਣ, ਉਹਦਾ ਫਾਇਦਾ ਚੁੱਕ ਸਕਣ, ਆਪਣੇ ਬੱਚਿਆਂ ਨੂੰ ਚੰਗੇ ਸਕੂਲਾਂ 'ਚ ਪੜ੍ਹਾ ਸਕਣ, ਉਹਨਾਂ ਦੇ ਸਾਇੰਟਿਸਟ ਹੋ ਸਕਣ। ਬਟ ਜੇ ਕੋਈ ਟੈਕਨੀਕਲੀ ਪ੍ਰੋਬਲਮ ਹੈਗੀ ਆ ਸਰਕਾਰ ਦੇ ਅਗਾੜੀ ਉਹਨਾਂ ਨੂੰ ਪੰਚਾਇਤ ਬਣਾਉਣ ਦੀ, ਤਾਂ ਉਹਨਾਂ ਨੂੰ ਕਾਰਪੋਰੇਸ਼ਨ 'ਚ ਪਾ ਦਿਓ। ਇਹ ਮੌਜੂਦਾ ਸਰਕਾਰ ਇਹ ਕਰ ਸਕਦੀ ਆ। ਇਹਦੇ ਨਾਲ ਇਹ ਨਾ ਕੀਤਾ ਜਾਵੇ ਕਿ ਸਾਡੇ ਪਿੰਡ ਨਾਲ ਜੋੜ ਦਿੱਤੀ ਜਾਵੇ। ਅਸੀਂ ਜਦੋਂ ਆਪਣਾ ਦੁੱਖ ਲੈ ਕੇ ਪ੍ਰਸ਼ਾਸਨ ਕੋਲ ਗਏ, ਜਦੋਂ ਸਾਡੀ ਪ੍ਰਸ਼ਾਸਨ ਨੇ ਕੋਈ ਗੱਲ ਨਹੀਂ ਸੁਣੀ, ਫਿਰ ਅਸੀਂ ਮਾਨਯੋਗ ਹਾਈ ਕੋਰਟ ਗਏ। ਹਾਈ ਕੋਰਟ ਨੇ ਡੀਸੀ ਸਾਹਿਬ ਨੂੰ ਮੋਹਾਲੀ ਨੂੰ ਰਿਕੁਐਸਟ ਕੀਤੀ ਵੀ ਇਹਨਾਂ ਨੂੰ ਆਰਡਰ ਕੀਤਾ ਵੀ ਇਹਨਾਂ ਦੀ ਗੱਲ ਸੁਣੀ ਜਾਵੇ। ਉਹ ਉਹਨਾਂ ਥੱਲੇ ਉਹ ਆਪਣੇ ਜਿਹੜੇ ਉਹਨਾਂ ਦੇ ਪੰਚਾਇਤੀ ਡਿਪਾਰਟਮੈਂਟ ਦੇ ਹੈਗੇ ਨੇ ਅਫਸਰ, ਉਹਨਾਂ ਤੋਂ ਰਿਪੋਰਟ ਲਈ।
ਉਹ ਕੁੱਲ ਮਿਲਾ ਕੇ ਉਹ ਫੈਸਲਾ ਸਾਡੇ ਹੱਕ 'ਚ ਨਹੀਂ ਗਿਆ। ਅਸੀਂ ਦੁਬਾਰਾ ਫਿਰ ਜਾ ਕੇ ਹਾਈ ਕੋਰਟ ਦਾ ਦਰਵਾਜ਼ਾ ਰੀਪਟੀਸ਼ਨ 'ਚ ਖੜਕਾਇਆ ਤੇ ਹੁਣ ਰੀਸੈਂਟਲੀ ਹਾਈ ਕੋਰਟ ਨੇ ਫਿਰ ਚੋਣ ਕਮਿਸ਼ਨ ਨੂੰ ਕਹਿ ਦਿੱਤਾ। ਅੱਜ ਮਿਤੀ 1 ਅਕਤੂਬਰ 2024 ਹੈ ਤੇ 4 ਤਰੀਕ ਤੱਕ ਤੇ ਨੋਮੀਨੇਸ਼ਨ ਹੋ ਜਾਣੀ ਆ। ਸੋ ਅਸੀਂ ਹੁਣ ਜਿਹੜੇ ਮੌਜੂਦਾ ਐਮਐਲਏ ਸਾਹਿਬ ਆ, ਇਹਨਾਂ ਕੋਲ ਬੇਨਤੀ ਲੈ ਕੇ ਆਏ ਸੀ ਕਿ ਤੁਸੀਂ ਹੁਣ ਸਾਡਾ ਕੁਝ ਕਰ ਸਕਦੇ ਹੋ। 7 ਵਾਰਡ ਬਣੇ ਆ, 7500 ਵੋਟ ਆ, ਟੈਕਨੀਕਲੀ ਵੀ ਸਾਰਾ ਕੁਝ ਪੰਚਾਇਤ ਬਣ ਨਹੀਂ ਸਕਦੀ ਸਾਡੇ ਨਾਲ, ਐਡੀ ਵੱਡੀ ਪੰਚਾਇਤ ਤਾਂ ਚੱਲ ਨਹੀਂ ਸਕਦੀ। ਇਸ ਕਰਕੇ ਅਸੀਂ ਬੇਨਤੀ ਕਰਨ ਆਏ ਆ, ਐਮਐਲਏ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀ। ਤੇ ਅਸੀਂ ਜੇ ਸਾਡੇ ਪਿੰਡ ਦੇ ਲੋਕਾਂ 'ਚ ਬਹੁਤ ਗੁੱਸਾ ਹੈ, ਬੜਾ ਇਹਨਾਂ ਦੇ ਮਨ 'ਚ ਸੰਤਾਪ ਹੈ, ਬੜਾ ਦੁਖੀ ਨੇ ਵੀ ਸਾਡਾ ਦੇਖੋ ਪਿੰਡ, ਅਸੀਂ ਚਾਹੁੰਦੇ ਹਾਂ ਉਹਨਾਂ ਦੀ ਵੱਖਰੀ ਪੰਚਾਇਤ ਬਣਾ ਦਿਓ, ਉਹ ਸਾਡੇ ਭਰਾ ਨੇ। ਜੇ ਸਾਡੀ ਬੇਨਤੀ ਸੁਣਨੀ ਚਾਹੀਦੀ ਹੈ, ਸਾਨੂੰ ਪੂਰੀ ਉਮੀਦ ਆ ਕਿ ਇਸ 'ਤੇ ਵਿਚਾਰ ਕੀਤਾ ਜਾਊਗਾ।
ਤੁਸੀਂ ਸਭ ਨੇ ਸੁਣਿਆ ਹੀ ਹੋਣਾ ਕਿ ਸਾਡੇ ਸਰਪੰਚ ਸਾਹਿਬ ਨੇ ਜੋ ਜੋ ਤੁਹਾਨੂੰ ਗੱਲਾਂ ਦੱਸੀਆਂ ਨੇ, ਸਾਡੇ ਨਾਲ ਕੀ ਹੱਡਬੀਤੀ ਚੱਲ ਰਹੀ ਹੈ। ਇਸ ਟਾਈਮ ਸਾਡਾ ਜਿਹੜਾ ਵਜੂਦ ਪਿੰਡ ਦੇ ਵਿੱਚੋਂ ਹੌਲੀ ਹੌਲੀ ਕਰਕੇ ਖਤਮ ਕੀਤਾ ਜਾ ਰਿਹਾ ਹੈ। ਸਾਡਾ ਨਾ ਤਾਂ ਪੰਚ ਬਣ ਸਕਦੇ ਇਸ ਹਾਲਾਤ ਦੇ ਵਿੱਚ, ਨਾ ਸਾਡਾ ਕੋਈ ਸਰਪੰਚ ਬਣ ਸਕਦਾ। ਸਾਡੇ ਪਿੰਡ ਨੇ ਸਰਬਸੰਮਤੀ ਨਾਲ ਇੱਕ ਆਪਣਾ ਐਸਸੀ ਭਾਈਚਾਰੇ ਦੇ ਵਿੱਚੋਂ ਇੱਕ ਆਪਣਾ ਭਰਾ ਚੁਣਿਆ। ਸਾਰੇ ਪਿੰਡ ਨੇ ਰਲ ਕੇ ਉਹਨੂੰ ਵੋਟ ਪਾਉਣ ਦੀ ਜਿਹੜੀ ਇਹ ਯੋਜਨਾ ਬਣਾ ਕੇ ਆਪਣਾ ਅੱਗੇ ਜੋ ਵੀ ਪੰਚਾਇਤੀ ਤਰੀਕਾ ਹੈ, ਉਹਦੇ ਨਾਲ ਉਹਨੂੰ ਚੁਣਨਾ। ਬਟ ਇਹ ਚੀਜ਼ ਜਿਹੜੀ ਸਾਡੇ ਤੇ ਥੋਪੀ ਜਾ ਰਹੀ ਹੈ, ਜਿੱਦਾਂ ਇੱਕ ਤਿੰਨ ਕਾਲੇ ਕਾਨੂੰਨ ਜਿਹੜੇ ਸਰਕਾਰ ਨੇ ਪਹਿਲਾਂ ਕਿਸਾਨਾਂ ਤੇ ਥੋਪੇ ਸੀਗੇ, ਸਾਡੇ ਤੇ ਥੋਪੇ ਸੀਗੇ, ਸੇਮ ਉਸੇ ਤਰ੍ਹਾਂ ਮਹਿਸੂਸ ਹੋ ਰਿਹਾ ਸਾਨੂੰ ਕਿ ਸਾਡੇ ਦੇ ਉੱਤੇ ਇਹ ਜਿਹੜੀ ਇੱਕ ਗੈਰ ਕਾਨੂੰਨੀ ਜਗ੍ਹਾ ਦੇ ਉੱਤੇ ਬੈਠੇ ਪ੍ਰਵਾਸੀ ਬੰਦੇ ਜਿਹੜੇ ਆਪਣੇ ਭਰਾ ਹੀ ਨੇ, ਉਹਨਾਂ ਨੂੰ ਜਿਹੜਾ ਬਣਦਾ ਹੱਕ ਉਹ ਉਹਨਾਂ ਦਾ ਉੱਥੇ ਦਿੱਤਾ ਜਾਵੇ। ਸਾਡੇ ਹੱਕਾਂ ਨੂੰ ਖੋਹ ਕੇ ਉਹਨਾਂ ਦੇ ਹੱਕ ਦੇਣਾ ਕੋਈ ਇਹ ਨਿਆਂ ਵਾਲੀ ਗੱਲ ਨਹੀਂ ਗੀ। ਇਸ ਸੰਬੰਧੀ ਸਾਡੇ ਪਿੰਡ ਦੇ ਬੰਦਿਆਂ ਨੇ ਪਹਿਲਾਂ ਵੀ ਰਲ ਕੇ ਜਿਹੜਾ ਅਸੀਂ ਸਭ ਨੇ ਹਾਈ ਕੋਰਟ ਦੇ ਵਿੱਚ ਕੇਸ ਕੀਤਾ ਸੀਗਾ। ਮਾਨਯੋਗ ਹਾਈ ਕੋਰਟ ਨੇ ਇਹ ਡੀਸੀ ਸਾਹਿਬ ਦੇ ਕੋਲੇ ਭੇਜਤਾ ਕਿ ਉਹ ਫੈਸਲਾ ਲੈਣਗੇ। ਡਿਪਾਰਟਮੈਂਟ ਦੇ ਅੰਦਰ ਘੁੰਮਦਿਆਂ ਘੁੰਮਦਿਆਂ ਉੱਤੋਂ ਦੀ ਲੈ ਕੇ ਥੱਲੇ ਤੱਕ ਉਹਨਾਂ ਨੇ ਸਾਡੇ ਖਿਲਾਫ ਫੈਸਲਾ ਕਰਤਾ। ਹੁਣ ਫੈਸਲਾ ਸਾਡੇ ਖਿਲਾਫ ਕਰਨ ਤੋਂ ਬਾਅਦ ਅਸੀਂ ਫੇਰ ਰੀ ਅਪੀਲ ਜਿਹੜੀ ਇਹ ਹਾਈ ਕੋਰਟ ਦੇ ਵਿੱਚ ਕੀਤੀ ਸੀਗੀ, ਬਟ ਸਾਡਾ ਇਹ ਆ ਵੀ ਹੁਣ ਡੇਟ ਬਹੁਤ ਕਰੀਬ ਆ ਗਈ ਆ ਜਿਹੜੀ ਇਹ ਚੋਣਾਂ ਦੀ, ਔਰ ਸਾਡੇ ਕੋਲ ਇੰਨਾ ਸਮਾਂ ਨਹੀਂਗਾ ਕਿ ਅਸੀਂ ਅਪੀਲ ਕਰ ਸਕੀਏ। ਹੁਣ ਸੁਪਰੀਮ ਕੋਰਟ ਦੇ ਵਿੱਚ ਜਾਣਾ ਹੀ ਸਾਡੇ ਕੋਲ ਇੱਕ ਆਖਰੀ ਫੈਸਲਾ ਰਹਿ ਚੁੱਕਿਆ, ਜਿਸ ਦੇ ਵਿੱਚ ਬਹੁਤ ਟਾਈਮ ਲੱਗੇਗਾ। ਤਾਂ ਇਹ ਜੇ ਹੱਲ ਸਾਡਾ ਹੁਣ ਇਸ ਟਾਈਮ ਨਹੀਂ ਨਿਕਲਦਾ ਤੇ ਸਾਨੂੰ ਰੋਸ ਪ੍ਰਦਰਸ਼ਨ ਕਰਨਾ ਵੀ ਪੈ ਸਕਦਾ ਹੈ। ਤੇ ਇਹ ਸਰਕਾਰ ਅੱਗੇ ਬੇਨਤੀ ਹੈ, ਕਿਰਪਾ ਕਰਕੇ ਸਾਡੇ ਉੱਤੇ ਧਿਆਨ ਦਿੱਤਾ ਜਾਵੇ ਤੇ ਛੇਤੀ ਤੋਂ ਛੇਤੀ ਸਾਡਾ ਜਿਹੜਾ ਮਸਲਾ ਹੈ ਇਹਨੂੰ ਸੁਲਝਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।